ਸੋ ਅਸੀਂ ਦੇਖ ਰਹੇ ਸੀਗੇ ਪ੍ਰਭੂ ਯੀਸ਼ੂ ਮਸੀਹ ਦਾ ਪਾਣੀ ਉੱਤੇ ਚੱਲਣਾ, ਔਰ ਇਸ ਸੀਰੀਜ਼ ਦੇ ਵਿੱਚ ਜੋ ਆ ਇਹ ਚੌਥਾ ਵੀਡੀਓ ਆ, ਔਰ ਇਹਦੇ ਵਿੱਚ ਅਸੀਂ ਮੱਤੀ 14 ਅਧਿਆਇ ਉਸ ਦਾ 22 ਤੋਂ ਲੈ ਕੇ 33 ਵਚਨ ਨੂੰ ਅਸੀਂ ਦੇਖਾਂਗੇ। ਔਰ ਮੱਤੀ 14 ਦਾ 24 ਅਸੀਂ ਪਿਛਲੇ ਵੀਡੀਓ ਵਿੱਚ ਦੇਖਿਆ ਸੀ, ਉਸ ਦੇ ਬਾਰੇ ਅਸੀਂ ਦੇਖਦੇ ਹਾਂ। ਇਸ ਜਗ੍ਹਾ ਤੇ ਲਿਖਿਆ, "ਪਰ ਬੇੜੀ ਉਸ ਵੇਲੇ ਝੀਲ ਵਿੱਚ ਲਹਿਰਾਂ ਦੀ ਮਾਰੀ ਡੋਲਦੀ ਸੀ, ਇਸ ਲਈ ਜੋ ਪੌਣ ਸਾਹਮਣੀ ਸੀ।" ਸੋ ਕਾਫੀ ਕੁਝ ਅਸੀਂ ਸਿੱਖਿਆ ਸੀਗਾ ਇਸ ਦੇ ਬਾਰੇ। ਸੋ ਅੱਜ ਦਾ ਜੋ ਸਾਡਾ ਪ੍ਰਮੁੱਖ ਜੋ ਪੁਆਇੰਟ ਹੋਏਗਾ, ਉਸ ਜਗ੍ਹਾ ਤੇ ਤੁਸੀਂ ਪੜ੍ਹ ਸਕਦੇ ਹੋ ਕਿ ਜੋ ਪੌਣ ਸੀ ਉਹ ਸਾਹਮਣੀ ਸੀ, ਮਤਲਬ ਸਾਹਮਣਿਓਂ ਟੱਕਰ ਦੇ ਰਹੀ ਸੀ ਜੋ ਇੱਕ ਤੇਜ਼ ਹਨੇਰੀ ਜਿਸ ਨੂੰ ਪੌਣ ਕਿਹਾ ਗਿਆ ਆ। ਔਰ ਇੱਥੇ ਅਸੀਂ ਦੇਖਦੇ ਹਾਂ ਇੱਕ ਬਹੁਤ ਹੀ ਇੱਕ ਬੇਸਿਕ ਪੁਆਇੰਟ ਅਸੀਂ ਦੇਖਦੇ ਹਾਂ, ਬਹੁਤ ਗਹਿਰਾ ਭੇਤ ਸਾਨੂੰ ਸਿੱਖਣ ਵਾਸਤੇ ਮਿਲਦਾ ਹੈ ਕਿ ਦੇਖੋ ਜਿਸ ਤਰ੍ਹਾਂ ਲਿਖਿਆ ਕਿ ਲਹਿਰਾਂ ਦੀ ਮਾਰੀ ਜੋ ਬੇੜੀ ਆ ਉਹ ਡੋਲ ਰਹੀ ਹੈ। ਦੇਖੋ, ਜਿਹੜੀਆਂ ਲਹਿਰਾਂ ਬੇੜੀ ਦੇ ਖਿਲਾਫ ਉੱਠ ਰਹੀਆਂ ਆ, ਜਿਹੜੀਆਂ ਲਹਿਰਾਂ ਬੇੜੀ ਨੂੰ ਜਿਹੜਾ ਆ ਉਹ ਜ਼ੋਰ ਮਾਰ ਰਹੀਆਂ ਆ, ਦੇਖੋ ਇਹ ਲਹਿਰਾਂ ਜੋ ਆ ਇਹ ਆਪਣੇ ਆਪ ਨਹੀਂ ਉੱਠ ਰਹੀਆਂ, ਇਹ ਆਪਣੇ ਆਪ ਬੇੜੀ ਦੇ ਵਿਰੋਧ ਵਿੱਚ ਨਹੀਂ ਖੜੀਆਂ ਹੋ ਰਹੀਆਂ, ਬਲਕਿ ਇਹਨਾਂ ਲਹਿਰਾਂ ਦੇ ਪਿੱਛੇ ਇੱਕ ਤੇਜ਼ ਹਨੇਰੀ ਜਾਂ ਕਹਿ ਲਓ ਕਿ ਇੱਕ ਕੁਦਰਤੀ ਤਾਕਤ ਜਿਹੜੀ ਆ ਇਹਨਾਂ ਦੇ ਪਿੱਛੇ ਕੰਮ ਕਰ ਰਹੀ ਆ। ਅਗਰ ਉਹ ਹਨੇਰੀ ਸ਼ਾਂਤ ਹੋ ਜਾਏਗੀ, ਅਗਰ ਉਹ ਤੇਜ਼ ਹਵਾ ਸ਼ਾਂਤ ਹੋ ਜਾਏਗੀ, ਤਾਂ ਇਹ ਲਹਿਰਾਂ ਕਦੀ ਆਪਣੇ ਆਪ ਬੇੜੀ ਦੇ ਵਿਰੋਧ ਵਿੱਚ ਖੜੀਆਂ ਨਹੀਂ ਹੋ ਸਕਦੀਆਂ। ਸੋ ਇੱਥੇ ਤੁਸੀਂ ਇੱਕ ਬਹੁਤ ਇੱਕ ਗਹਿਰਾ ਭੇਤ ਸਿੱਖ ਸਕਦੇ ਹੋ ਕਿ ਜਿਹੜੇ ਵੀ ਲੋਕ ਅੱਜ ਸੰਸਾਰ ਦੇ ਵਿੱਚ ਸਾਡੇ ਵਿਰੋਧ ਵਿੱਚ ਖੜੇ ਹੁੰਦੇ ਆ ਇਹਨਾਂ ਲਹਿਰਾਂ ਦੀ ਵਾਂਗ, ਉਹ ਮਨੁੱਖ ਵੀ ਇਹਨਾਂ ਲਹਿਰਾਂ ਵਾਂਗੂ ਆਪਣੇ ਆਪ ਖੜੇ ਨਹੀਂ ਹੁੰਦੇ। ਇਹਨਾਂ ਲਹਿਰਾਂ ਵਾਂਗ ਉਹ ਲੋਕਾਂ ਦਾ ਆਪਣਾ ਹੀ ਇੱਕ ਡਿਸੀਜਨ ਸਿਰਫ ਨਹੀਂ ਹੁੰਦਾ, ਬਲਕਿ ਇੱਕ ਤਾਕਤ ਜਿਹੜੀ ਆ ਉਹਨਾਂ ਦੇ ਪਿੱਛੇ ਕੰਮ ਕਰ ਰਹੀ ਹੁੰਦੀ ਆ, ਜਿਹੜੀ ਉਹਨਾਂ ਨੂੰ ਉਭਾਰਦੀ ਆ, ਉਹਨਾਂ ਨੂੰ ਉਕਸਾਉਂਦੀ ਆ। ਮਸੀਹੀ ਲੋਕਾਂ ਦੇ ਖਿਲਾਫ ਜਾਂ ਮਸੀਹੀ ਸਮਾਜ ਦੇ ਖਿਲਾਫ ਇੱਕ ਸਤਾਵਟ ਜੋ ਖੜੀ ਹੁੰਦੀ ਆ, ਸੋ ਸਿਰਫ ਇਹ ਸਤਾਵਟ ਦੇ ਪਿੱਛੇ ਮਨੁੱਖ ਹੀ ਨਹੀਂ ਹੁੰਦੇ, ਮਨੁੱਖ ਦੀ ਬੁੱਧੀ ਹੀ ਸਿਰਫ ਨਹੀਂ ਹੁੰਦੀ, ਬਲਕਿ ਇੱਕ ਅੰਧਕਾਰ ਦੀ ਤਾਕਤ ਹੁੰਦੀ ਆ ਜੋ ਮਨੁੱਖਾਂ ਨੂੰ ਜੋ ਆ ਕਿਤੇ ਨਾ ਕਿਤੇ ਸਾਡੇ ਖਿਲਾਫ ਜੋ ਆ ਉਕਸਾਉਂਦੀ ਆ, ਉਹਨਾਂ ਨੂੰ ਖੜਾ ਕਰਦੀ ਆ। ਜਿਸ ਤਰ੍ਹਾਂ ਇਸ ਜਗ੍ਹਾ ਤੇ ਲਹਿਰਾਂ ਜਿਹੜੀਆਂ ਆ ਉਹ ਆਪਣੇ ਆਪ ਕਦੀ ਖੜੀਆਂ ਨਹੀਂ ਹੋ ਸਕਦੀਆਂ ਅਗਰ ਉਹਨਾਂ ਦੇ ਪਿੱਛੇ ਉਹ ਤੇਜ਼ ਹਨੇਰੀ ਅਗਰ ਕੰਮ ਨਹੀਂ ਕਰੇਗੀ। ਸੋ ਲਹਿਰਾਂ ਨੂੰ ਵੀ ਕੋਈ ਜ਼ੋਰ ਮਾਰਦਾ ਹੈ ਪਿੱਛੋਂ ਤੇ ਲਹਿਰਾਂ ਬੇੜੀ ਨੂੰ ਜ਼ੋਰ ਮਾਰਦੀਆਂ ਆ। ਸੋ ਇਸ ਲਈ ਇੱਥੇ ਅਸੀਂ ਕੀ ਸਿੱਖਦੇ ਹਾਂ ਕਿ ਅਸੀਂ ਕਦੀ ਵੀ ਉਹਨਾਂ ਮਨੁੱਖਾਂ ਤੱਕ ਆਪਣੀ ਸੋਚ ਸੀਮਿਤ ਨਹੀਂ ਰੱਖਣੀ ਜਿਹੜੇ ਮਸੀਹੀ ਸਮਾਜ ਦੇ ਖਿਲਾਫ ਖੜੇ ਹੁੰਦੇ ਆ, ਬਲਕਿ ਸਾਡਾ ਨਜ਼ਰੀਆ ਆਤਮਿਕ ਹੋਣਾ ਆ ਔਰ ਅਸੀਂ ਆਤਮਿਕ ਸਮਾਜ ਜੋ ਆ ਉਹਦੇ ਵਿੱਚ ਵੀ ਇੱਕ ਨਜ਼ਰ ਅਸੀਂ ਜੋ ਆ ਹਮੇਸ਼ਾ ਰੱਖਣੀ ਆ ਔਰ ਉਹਦੇ ਵਿੱਚ ਹੋਣ ਵਾਲੀਆਂ ਜੋ ਐਕਟੀਵਿਟੀਜ਼ ਆ ਉਹਨਾਂ ਤੋਂ ਵੀ ਅਸੀਂ ਅੱਛੀ ਤਰ੍ਹਾਂ ਜਾਣੂ ਹੋ ਕੇ ਚੱਲਣਾ ਆ।
ਕਿਉਂਕਿ ਅਕਸਰ ਮਨੁੱਖ ਜਿਹੜਾ ਆ, ਉਹ ਮਨੁੱਖਾਂ ਨੂੰ ਹੀ ਆਪਣਾ ਵਿਰੋਧੀ ਸਮਝ ਲੈਂਦਾ ਹੈ, ਮਨੁੱਖਾਂ ਨੂੰ ਦੁਸ਼ਮਣ ਸਮਝ ਲੈਂਦਾ ਹੈ ਆਪਣਾ। ਮਸੀਹੀ ਲੋਕਾਂ ਦਾ ਗੁੱਸਾ ਜਿਹੜਾ ਉਹ ਮਨੁੱਖਾਂ ਉੱਤੇ ਹੀ ਫੁੱਟਣਾ ਸ਼ੁਰੂ ਹੋ ਜਾਂਦਾ ਹੈ। ਮਨੁੱਖਾਂ ਦੇ ਵਿਰੋਧ 'ਚ ਉਹ ਵਿਰੋਧ ਪ੍ਰਦਰਸ਼ਨ ਕਰਨਾ ਸ਼ੁਰੂ ਕਰ ਦਿੰਦੇ ਆ, ਮਨੁੱਖਾਂ ਦੇ ਖਿਲਾਫ ਜਿਹੜੇ ਆ ਉਹ ਧਰਨੇ ਪ੍ਰਦਰਸ਼ਨ ਕਰਨਾ ਸ਼ੁਰੂ ਕਰ ਦਿੰਦੇ ਆ, ਜਾਂ ਮਨੁੱਖਾਂ ਦੇ ਖਿਲਾਫ ਉਹ ਸਖਤ ਕਾਰਵਾਈ ਦੀ ਮੰਗ ਕਰਨਾ ਸ਼ੁਰੂ ਕਰ ਦਿੰਦੇ ਆ। ਜਦੋਂ ਵੀ ਕੋਈ ਮਸੀਹੀ ਸਮਾਜ ਦੇ ਖਿਲਾਫ ਕੁਝ ਲੋਕ ਖੜ੍ਹੇ ਹੁੰਦੇ ਆ, ਕੁਝ ਭੱਦੀ ਸ਼ਬਦਾਵਲੀ ਇਸਤੇਮਾਲ ਕਰਦੇ ਆ ਜਾਂ ਕੁਝ ਹਿੰਸਕ, ਕੁਝ ਐਸੇ ਢੰਗ ਤਰੀਕੇ ਅਪਣਾਉਂਦੇ ਆ, ਕਈ ਬੰਦਗੀਆਂ 'ਤੇ ਹਮਲੇ ਕਰਦੇ ਆ, ਮਸੀਹੀ ਲੋਕਾਂ 'ਤੇ ਹਮਲੇ ਕਰਦੇ ਆ। ਪਰ ਦੇਖੋ, ਇਹ ਲਹਿਰਾਂ ਦੇ ਉੱਤੇ ਸਾਡਾ ਗੁੱਸਾ ਨਹੀਂ ਆਉਣਾ। ਇਹਨਾਂ ਦੇ ਪਿੱਛੇ ਵੀ ਇੱਕ ਤਾਕਤ ਕੰਮ ਕਰ ਰਹੀ ਆ, ਉਹਦੇ ਉੱਤੇ ਤੁਹਾਡਾ ਗੁੱਸਾ ਜ਼ਾਹਰ ਹੋ ਸਕਦਾ ਆ, ਹੋਣਾ ਚਾਹੀਦਾ ਆ। ਕਿਉਂ? ਕਿਉਂਕਿ ਪ੍ਰਭੂ ਦੇ ਵਚਨ ਵਿੱਚ ਲਿਖਿਆ ਆ, ਦੂਸਰਾ ਕੁਰਿੰਥੀਆਂ 10 ਅਧਿਆਏ ਉਸ ਦਾ 3 ਵਚਨ ਨੂੰ ਜਦੋਂ ਅਸੀਂ ਪੜ੍ਹਦੇ ਹਾਂ, ਸੋ ਪੌਲੁਸ ਕਹਿੰਦਾ, ਅਸੀਂ ਭਾਵੇਂ ਸਰੀਰ ਦੇ ਵਿੱਚ ਚੱਲਦੇ ਹਾਂ, ਪਰ ਸਰੀਰ ਦੇ ਅਨੁਸਾਰ ਯੁੱਧ ਨਹੀਂ ਕਰਦੇ। ਔਰ 4 ਵਚਨ, ਇਸ ਲਈ ਜੋ ਸਾਡੇ ਯੁੱਧ ਦੇ ਸ਼ਸਤਰ ਸਰੀਰਕ ਨਹੀਂ, ਸਗੋਂ ਪਰਮੇਸ਼ਵਰ ਦੇ ਭਾਣੇ ਕਿਲਿਆਂ ਦੇ ਢਾਹ ਦੇਣ ਲਈ ਡਾਢੇ ਤਕੜੇ ਹਨ। ਸੋ ਇਸ ਜਗ੍ਹਾ ਤੇ ਪੌਲੁਸ ਦੱਸਦਾ ਕਿ ਸਾਡੀ ਸਰੀਰਕ ਲੜਾਈ ਨਹੀਂ ਆ, ਸਾਡੀ ਲੜਾਈ ਕੀ ਆ? ਆਤਮਿਕ ਆ। ਇਸ ਲਈ ਸਾਡਾ ਹਰ ਐਕਸ਼ਨ ਜਿਹੜਾ ਆ, ਉਹ ਸਾਡਾ ਜੋ ਅਸਲ ਵਿਰੋਧੀ ਆ, ਅੰਧਕਾਰ ਦੀ ਤਾਕਤ ਆ, ਉਸ ਦੇ ਖਿਲਾਫ ਸਾਡਾ ਹਰ ਐਕਸ਼ਨ ਹੋਣਾ ਚਾਹੀਦਾ ਆ, ਨਾ ਕਿ ਮਨੁੱਖਾਂ ਦੇ ਖਿਲਾਫ। ਮਨੁੱਖਾਂ ਦੇ ਖਿਲਾਫ ਅਗਰ ਅਸੀਂ ਕੁਝ ਕਰਨਾ ਆ ਤਾਂ ਸਿਰਫ ਇੱਕ ਚੀਜ਼ ਕਰਨੀ ਆ, ਅਸੀਂ ਉਹਨਾਂ ਦੇ ਉੱਤੇ ਆਪਣਾ ਪ੍ਰੇਮ ਪ੍ਰਗਟ ਕਰਨਾ ਆ, ਅਸੀਂ ਆਪਣੀ ਮਾਫੀ ਨੂੰ ਉਹਨਾਂ ਉੱਤੇ ਪ੍ਰਗਟ ਕਰਨਾ ਆ ਔਰ ਅਸੀਂ ਆਪਣੀ ਮਸੀਹੀਅਤ ਨੂੰ ਪ੍ਰਗਟ ਕਰਦੇ ਹੋਏ ਪਰਮੇਸ਼ਰ ਦੇ ਗਵਾਹ ਅਸੀਂ ਬਣਨਾ ਹੈ। ਇਸ ਲਈ ਪ੍ਰਭੂ ਯੀਸ਼ੂ ਮਸੀਹ ਨੇ ਬੋਲਿਆ ਆ, ਮੱਤੀ 5 ਅਧਿਆਏ ਉਸ ਦਾ 39 ਵਚਨ ਵਿੱਚ ਲਿਖਿਆ, ਪਰ ਮੈਂ ਤੁਹਾਨੂੰ ਆਖਦਾ ਹਾਂ ਜੋ ਦੁਸ਼ਟ ਦਾ ਸਾਹਮਣਾ ਨਾ ਕਰਨਾ, ਸਗੋਂ ਜੋ ਕੋਈ ਤੇਰੀ ਸੱਜੀ ਗੱਲ੍ਹ ਉੱਤੇ ਚਪੇੜ ਮਾਰੇ, ਤੂੰ ਦੂਈ ਵੀ ਉਹਦੀ ਵੱਲ ਭੁਆ ਦੇ। ਸੋ ਇੱਥੇ ਯੀਸ਼ੂ ਮਸੀਹ ਨੇ ਕਿੰਨਾ ਸਾਫ਼ ਔਰ ਸਪਸ਼ਟ ਸ਼ਬਦਾਂ 'ਚ ਕੀ ਕਿਹਾ ਕਿ ਦੁਸ਼ਟ ਦਾ ਜਿਹੜਾ ਸਾਹਮਣਾ ਆ, ਉਹ ਨਹੀਂ ਕਰਨਾ। ਕਿਉਂ? ਕਿਉਂਕਿ ਇਹ ਤੁਹਾਡਾ ਦੁਸ਼ਮਣ ਹੈ ਹੀ ਨਹੀਂ ਆ, ਇਹ ਤਾਂ ਮਨੁੱਖ ਆ, ਇਹ ਤਾਂ ਖੁਦ ਕਿਸੇ ਦੇ ਹੱਥ ਦੀ ਕੀ ਆ, ਇੱਕ ਕਠਪੁਤਲੀ ਆ। ਇਸ ਲਈ ਤੁਹਾਡਾ ਸਾਹਮਣਾ ਅਗਰ ਤੁਸੀਂ ਕਰਨਾ ਆ ਤਾਂ ਕਿਹਦਾ ਸਾਹਮਣਾ ਕਰਨਾ? ਪਰਮੇਸ਼ਰ ਦਾ ਵਚਨ ਸਾਨੂੰ ਕਿਹਦਾ ਸਾਹਮਣਾ ਕਰਨ ਵਾਸਤੇ ਬੋਲਦਾ ਆ? ਯਕੂਬ ਦੀ ਪੱਤਰੀ 4 ਅਧਿਆਏ ਉਸ ਦੀ 7 ਆਇਤ ਨੂੰ ਅਸੀਂ ਪੜ੍ਹਦੇ ਹਾਂ। ਇਸ ਜਗ੍ਹਾ ਤੇ ਲਿਖਿਆ, ਉਪਰੰਤ ਤੁਸੀਂ ਪਰਮੇਸ਼ਵਰ ਦੇ ਅਧੀਨ ਹੋਵੋ, ਪਰ ਸ਼ੈਤਾਨ ਦਾ ਸਾਹਮਣਾ ਕਰੋ ਤਾਂ ਉਹ ਤੁਹਾਡੇ ਕੋਲੋਂ ਭੱਜ ਜਾਵੇਗਾ। ਸੋ ਇਸ ਜਗ੍ਹਾ ਤੇ ਵੇਖੋ, ਵਚਨ ਕਹਿੰਦਾ ਸ਼ੈਤਾਨ ਦਾ ਸਾਹਮਣਾ ਕਰੋ, ਔਰ ਮੱਤੀ 5 ਅਧਿਆਇ 'ਚ ਯੀਸ਼ੂ ਮਸੀਹ ਨੇ ਕਿਹਾ ਦੁਸ਼ਟ ਦਾ ਸਾਹਮਣਾ ਨਹੀਂ ਕਰਨਾ। ਮਤਲਬ ਇੱਕ ਜਗ੍ਹਾ ਤੇ ਪ੍ਰਭੂ ਕਹਿ ਰਿਹਾ ਕਿ ਤੁਸੀਂ ਮਨੁੱਖਾਂ ਦਾ ਸਾਹਮਣਾ ਨਾ ਕਰੋ, ਉਹ ਤੁਹਾਡੇ ਦੁਸ਼ਮਣ ਨਹੀਂ ਆ।
ਬਲਕਿ ਜੇ ਸਾਹਮਣਾ ਕਰਨਾ ਆ, ਜੇ ਗੁੱਸਾ ਦਿਖਾਉਣਾ ਆ, ਜੇ ਆਪਣੀ ਤਾਕਤ ਦਿਖਾਉਣੀ ਆ, ਤਾਂ ਦਿਖਾਓ ਸ਼ੈਤਾਨ ਦੇ ਅੱਗੇ ਆ ਕੇ। ਔਰ ਪਹਿਲੀ ਸਦੀ ਦੀ ਜੋ ਕਲੀਸਿਆ ਦੇ ਵਿੱਚ ਅਸੀਂ ਦੇਖਦੇ ਹਾਂ, ਜਦੋਂ ਵੀ ਖੁਦਾ ਦੇ ਦਾਸਾਂ ਦੇ ਖਿਲਾਫ ਸਤਾਵਟ ਖੜ੍ਹੀ ਹੋਈ ਆ, ਜਦੋਂ ਵੀ ਖੁਦਾ ਦੇ ਦਾਸਾਂ ਨੂੰ ਜੇਲ੍ਹਾਂ ਦੇ ਵਿੱਚ ਸੁੱਟਿਆ ਗਿਆ, ਮਾਰਿਆ ਗਿਆ, ਤਾਂ ਉਸ ਸਮੇਂ ਦੇ ਹਾਲਾਤ ਨੂੰ ਅਸੀਂ ਦੇਖੀਏ, ਰਸੂਲਾਂ ਦੇ ਕਰਤੱਵ 12 ਅਧਿਆਇ ਨੂੰ ਅਸੀਂ ਦੇਖਦੇ ਹਾਂ। ਇਸ ਦੇ ਵਿੱਚ ਜਦੋਂ ਪਤਰਸ ਨੂੰ ਕੈਦ ਵਿੱਚ ਸੁੱਟ ਦਿੱਤਾ ਗਿਆ ਹੈਰੋਦੇਸ ਦੇ ਦੁਆਰਾ, ਜਦੋਂ ਉਸਨੇ ਪਹਿਲੋਂ ਤੋਂ ਯਾਕੂਬ ਨੂੰ ਜੋ ਆ ਵੱਢ ਸੁੱਟਿਆ ਉਸ ਦਾ ਸਿਰ, ਜਦੋਂ ਉਹਨੇ ਦੇਖਿਆ ਕਿ ਯਹੂਦੀਆਂ ਨੂੰ ਇਹ ਕੰਮ ਚੰਗਾ ਲੱਗਾ ਆ, ਤਾਂ ਉਸਨੇ ਫਿਰ ਪਤਰਸ ਨੂੰ ਵੀ ਫੜ ਲਿਆ, ਕੈਦ ਵਿੱਚ ਪਾ ਦਿੱਤਾ। ਔਰ 12 ਦਾ 5 ਵਚਨ ਨੂੰ ਜਦੋਂ ਅਸੀਂ ਪੜ੍ਹਦੇ ਹਾਂ, ਸੋ ਇਸ ਜਗ੍ਹਾ ਲਿਖਿਆ, ਸੋ ਕੈਦ ਵਿੱਚ ਪਤਰਸ ਦੀ ਰਾਖੀ ਹੁੰਦੀ ਸੀ, ਪਰ ਕਲੀਸਿਆ ਉਹਦੇ ਲਈ ਪਰਮੇਸ਼ਰ ਅੱਗੇ ਮਨ ਲਾ ਕੇ ਪ੍ਰਾਰਥਨਾ ਕਰਦੀ ਰਹੀ। ਮਤਲਬ ਪਹਿਲੀ ਸਦੀ 'ਚ ਜਦੋਂ ਇੱਕ ਸੇਵਕ ਨੂੰ, ਪ੍ਰਮੁੱਖ ਆਗੂ ਨੂੰ ਫੜ ਕੇ ਜੇਲ੍ਹ 'ਚ ਸੁੱਟ ਦਿੱਤਾ ਗਿਆ, ਇੱਕ ਦਾ ਸਿਰ ਵੱਢ ਦਿੱਤਾ ਗਿਆ, ਤਾਂ ਉਸ ਸਮੇਂ ਕਲੀਸਿਆ ਦੀ ਵੇਖੋ ਇੱਕ ਐਕਟੀਵਿਟੀ ਕੀ ਆ, ਕਲੀਸਿਆ ਕੀ ਰਿਸਪੌਂਸ ਕਰ ਰਹੀ ਆ? ਉਹ ਪ੍ਰਾਰਥਨਾ ਕਰ ਰਹੀ ਆ ਇੱਕ ਮਨ ਹੋ ਕੇ ਪਰਮੇਸ਼ਰ ਦੇ ਅੱਗੇ। ਉਹਨਾਂ ਨੂੰ ਪਤਾ ਕਲੀਸਿਆ ਨੂੰ ਕਿ ਇਸ ਸਮੇਂ ਅਸੀਂ ਕੀ ਕਰਨਾ ਆ, ਇਸ ਸਮੇਂ ਅਸੀਂ ਸ਼ੈਤਾਨ ਦਾ ਸਾਹਮਣਾ ਕਰਨਾ ਆ ਪ੍ਰਾਰਥਨਾ ਦੇ ਦੁਆਰਾ। ਇਸ ਵਕਤ ਅਸੀਂ ਹੈਰੋਦੇਸ ਦਾ, ਪਿਲਾਤੁਸ ਦਾ ਸਾਹਮਣਾ ਨਹੀਂ ਕਰਨਾ। ਇਸ ਸਮੇਂ ਅਸੀਂ ਕਿਸੇ ਰੋਮੀ ਸਿਪਾਹੀਆਂ ਦਾ ਸਾਹਮਣਾ ਨਹੀਂ ਕਰਨਾ। ਇਸ ਸਮੇਂ ਅਸੀਂ ਕੋਈ ਧਰਨਾ ਪ੍ਰਦਰਸ਼ਨ ਨਹੀਂ ਕਰਨਾ, ਕੋਈ ਰੋਸ ਪ੍ਰਦਰਸ਼ਨ ਨਹੀਂ ਕਰਨਾ। ਇਹ ਸਾਡੀ ਲੜਾਈ ਨਹੀਂ ਹੈ। ਸਾਡੀ ਲੜਾਈ ਜੋ ਆ, ਉਹ ਗੋਡਿਆਂ 'ਤੇ ਲੜੀ ਜਾਏਗੀ, ਉਹ ਪ੍ਰਾਰਥਨਾ ਨਾਲ ਲੜੀ ਜਾਏਗੀ, ਉਹ ਖੁਦਾ ਦੇ ਚਰਨਾਂ 'ਚ ਬੈਠ ਕੇ ਹੀ ਲੜੀ ਜਾਏਗੀ, ਉਹ ਸੜਕਾਂ 'ਤੇ ਰੋਸ ਪ੍ਰਦਰਸ਼ਨ ਕਰਕੇ ਨਹੀਂ ਲੜੀ ਜਾਏਗੀ। ਪਰ ਅੱਜ ਅਸੀਂ ਦੇਖਦੇ ਹਾਂ, ਅੱਜ ਦਾ ਮਾਹੌਲ ਅਸੀਂ ਦੇਖਦੇ ਹਾਂ, ਜਦੋਂ ਚਾਰ ਲਹਿਰਾਂ ਕਿਸੇ ਦੇ ਖਿਲਾਫ ਉੱਠਦੀਆਂ, ਅਗਰ ਕਿਸੇ ਵੱਡੇ ਸੇਵਕ ਨੂੰ ਅਗਰ ਕਾਨੂੰਨ ਨੇ ਹੱਥ ਪਾ ਲਿਆ, ਅਗਰ ਉਹ ਜੇਲ੍ਹ 'ਚ ਸੁੱਟ ਦਿੱਤਾ ਗਿਆ, ਤਾਂ ਕਲੀਸਿਆ ਅੱਜ ਨਹੀਂ ਜਾਣਦੀ ਕਿ ਉਹਨੇ ਕੀ ਕਰਨਾ ਹੈ। ਅੱਜ ਬਹੁਤ ਸਾਰੇ ਵੱਡੇ ਵੱਡੇ ਝੁੰਡ ਉਹ ਨਹੀਂ ਜਾਣਦੇ, ਉਹਨਾਂ ਨੂੰ ਪਤਾ ਹੀ ਨਹੀਂ ਹੈ ਕਿ ਉਹਨਾਂ ਨੇ ਕਰਨਾ ਕੀ ਆ ਹੁਣ। ਉਹ ਚੁੱਕ ਕੇ ਸਾਰਾ ਮੈਜੋਰਿਟੀ ਉਹ ਸੜਕਾਂ ਜਾਮ ਕਰ ਦਿੰਦੇ ਆ, ਧਮਕੀਆਂ ਦੇਣਾ ਸ਼ੁਰੂ ਕਰ ਦਿੰਦੇ ਆ। ਇਸ ਪ੍ਰਕਾਰ ਦੀਆਂ ਹਰਕਤਾਂ, ਇਸ ਪ੍ਰਕਾਰ ਦਾ ਉਹ ਆਪਣਾ ਰੋਸ ਪ੍ਰਦਰਸ਼ਨ, ਆਪਣਾ ਗੁੱਸਾ ਦਿਖਾਉਂਦੇ ਆ, ਬੱਸਾਂ ਭੰਨ ਦਿੰਦੇ ਆ, ਜਾਂ ਬਹੁਤ ਸਾਰਾ ਜੋ ਸੰਸਾਰ ਦੇ ਲੋਕ ਕਰਦੇ ਆ, ਉਹੀ ਇਹ ਕਰਦੇ ਆ। ਇਹਨਾਂ ਨੂੰ ਲੱਗਦਾ ਕਿ ਇਹ ਆਪਣੀ ਏਕਤਾ ਦਿਖਾ ਰਹੇ ਆ, ਇਹ ਆਪਣੀ ਇੱਕ ਤਾਕਤ ਦਿਖਾ ਰਹੇ ਆ, ਇਹ ਆਪਣੇ ਸੇਵਕ ਪਿੱਛੇ ਜਾਨ ਮਾਰ ਰਹੇ ਆ। ਪਰ ਨਹੀਂ, ਠੀਕ ਆ, ਜਾਨ ਮਾਰਨਾ ਅੱਛੀ ਗੱਲ ਹੈ ਸੇਵਕ ਪਿੱਛੇ, ਪਰ ਇੱਕ ਮੂਰਖਤਾਈ ਵਾਲੇ ਕਦਮ ਚੁੱਕਣੇ ਸਾਡੇ ਲਈ ਅੱਜ ਬਹੁਤ ਹੀ ਸਾਡੇ ਲਈ ਗਲਤ ਆ। ਜ਼ਰੂਰੀ ਆ ਕਿ ਅਸੀਂ ਉਸੇ ਪ੍ਰਕਾਰ ਦੀ ਲੜਾਈ ਲੜੀਏ ਅਜਿਹੇ ਸਮਿਆਂ 'ਤੇ, ਜਿਸ ਪ੍ਰਕਾਰ ਦੀ ਲੜਾਈ ਪਹਿਲੀ ਸਦੀ ਦੀ ਕਲੀਸਿਆ ਲੜਦੀ ਸੀ। ਉਹ ਮਨੁੱਖਾਂ ਦਾ ਸਾਹਮਣਾ ਨਹੀਂ ਸੀ ਕਰਦੀ, ਬਲਕਿ ਉਹ ਸਾਹਮਣਾ ਕਰਦੀ ਸੀ ਤਾਂ ਅੰਧਕਾਰ ਦੇ ਮਹਾਰਾਜੇ ਦਾ ਸਾਹਮਣਾ ਕਰਦੀ ਸੀਗੀ। ਔਰ ਇਸ ਤੋਂ ਵੀ ਅੱਗੇ ਅਸੀਂ ਥੋੜ੍ਹਾ ਸਿੱਖੀਏ, ਇਸ ਤੋਂ ਵੀ ਗਹਿਰਾਈ 'ਚ ਉਤਰੀਏ, ਤਾਂ ਦੇਖੋ, ਲਹਿਰਾਂ ਕਿਸ਼ਤੀ ਦੇ ਖਿਲਾਫ ਜ਼ੋਰ ਮਾਰ ਰਹੀਆਂ ਆ। ਔਰ ਅਸੀਂ ਦੇਖਿਆ ਕਿ ਲਹਿਰਾਂ ਆਪਣੇ ਆਪ ਨਹੀਂ ਖੜ੍ਹੀਆਂ ਹੁੰਦੀਆਂ, ਬਲਕਿ ਉਹਦੇ ਪਿੱਛੇ ਵੀ ਇੱਕ ਤਾਕਤ ਕੰਮ ਕਰਦੀ ਆ, ਕੰਮ ਕਰ ਰਹੀ ਆ ਪੌਣ, ਮਤਲਬ ਹਨੇਰੀ।
ਪਰ ਹਨੇਰੀ ਦੇ ਉੱਤੇ ਵੀ ਤੋਂ ਕਿਸੇ ਦਾ ਕੰਟਰੋਲ ਹੈ, ਹਨੇਰੀ ਦੇ ਉੱਤੇ ਵੀ ਕਿਸੇ ਦਾ ਨਿਯੰਤਰਣ ਆ। ਉਹ ਕੌਣ ਆ? ਉਹ ਸਰਵ ਸ਼ਕਤੀਮਾਨ ਪਰਮੇਸ਼ਰ ਆ। ਪਰਮੇਸ਼ਰ ਦੇ ਹੁਕਮ ਜਾਂ ਪਰਮੇਸ਼ਰ ਦੇ ਕੰਟਰੋਲ ਤੋਂ ਬਾਹਰ ਹੋ ਕੇ ਕੋਈ ਪੌਣ ਨਹੀਂ ਵਗ ਸਕਦੀ, ਖਾਸ ਕਰ ਖੁਦਾ ਦੇ ਲੋਕਾਂ ਦੇ ਖਿਲਾਫ। ਸੋ ਕਹਿਣ ਦਾ ਭਾਵ ਕੀ ਆ ਕਿ ਦੇਖੋ, ਪਰਮੇਸ਼ਰ ਹੀ ਆ ਜੋ ਸਤਾਵਟ ਖੜ੍ਹੀ ਹੋਣ ਦਿੰਦਾ ਆ। ਪਰਮੇਸ਼ਰ ਹੀ ਆ ਜਿਹੜਾ ਅੰਧਕਾਰ ਦੀ ਤਾਕਤ ਨੂੰ ਅਨੁਮਤੀ ਦਿੰਦਾ ਆ, ਮਨਜ਼ੂਰੀ ਦਿੰਦਾ ਆ, ਇੱਕ ਛੋਟ ਦਿੰਦਾ ਆ, ਉਹ ਖੁਦਾ ਦੇ ਲੋਕਾਂ ਦੇ ਖਿਲਾਫ ਕਈ ਸ਼ੜਯੰਤਰ ਜੋ ਆ ਰਚਣ ਵਾਸਤੇ। ਖੁਦਾ ਉਸ ਨੂੰ ਮਨਜ਼ੂਰੀ ਦਿੰਦਾ ਹੈ, ਖੁਦਾ ਅਨੁਮਤੀ ਦਿੰਦਾ ਹੈ, ਸਤਾਵਟ ਖੜ੍ਹੀ ਹੋਣ ਦਿੰਦਾ ਹੈ ਪਰਮੇਸ਼ਰ। ਪਰਮੇਸ਼ਰ ਕਈ ਲਹਿਰਾਂ ਉੱਠਣ ਦਿੰਦਾ ਹੈ। ਕਿਉਂ? ਤਾਂ ਕਿ ਇਸ ਗੱਲ ਦੀ ਅੱਛੀ ਤਰ੍ਹਾਂ ਇੱਕ ਛਾਂਟੀ ਹੋ ਸਕੇ ਕਿ ਕੌਣ ਖੜ੍ਹਾ ਰਹਿਣ ਵਾਲਾ ਆ ਔਰ ਕੌਣ ਡਿੱਗਣ ਵਾਲਾ ਆ, ਕੌਣ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਲਈ ਕੀਮਤ ਦੇਣ ਵਾਲਾ ਆ ਔਰ ਕੌਣ ਪ੍ਰਭੂ ਯੀਸ਼ੂ ਮਸੀਹ ਤੋਂ ਸਿਰਫ ਸੰਸਾਰ ਦੀਆਂ ਬਰਕਤਾਂ ਹੀ ਹਾਸਲ ਕਰਨ ਵਾਲਾ ਆ। ਕਿਹੜਾ ਵਿਅਕਤੀ ਆ ਜਿਹੜਾ ਮਸੀਹੀ ਜੀਵਨ 'ਚ ਜਾਂ ਮਸੀਹੀ ਸਫ਼ਰ 'ਚ ਕੁਝ ਇਕੱਠਾ ਕਰਨ ਦੀ ਮਨਸ਼ਾ ਦੇ ਨਾਲ ਨਿਕਲਿਆ ਆ, ਤੇ ਕਿਹੜਾ ਆ ਜਿਹੜਾ ਪ੍ਰਭੂ ਯੀਸ਼ੂ ਮਸੀਹ ਦੀ ਖਾਤਰ ਆਪਣਾ ਸਭ ਕੁਝ ਲੁਟਾਉਣ ਵਾਲੀ ਮਨਸ਼ਾ ਦੇ ਨਾਲ ਨਿਕਲਿਆ ਆ। ਕਿਹੜਾ ਵਿਅਕਤੀ ਆ ਜਿਹੜਾ ਆਪਣੇ ਆਪ ਨੂੰ ਲੁਟਾਉਣ ਵਾਸਤੇ ਉਹ ਖੁਦਾ ਦੇ ਪਿੱਛੇ ਨਿਕਲਿਆ ਆ। ਸੋ ਇਸ ਸਾਰੀ ਚੀਜ਼ ਦੀ ਛਾਂਟੀ ਕਰਨ ਵਾਸਤੇ ਉਹ ਖੁਦਾ ਐਸੀਆਂ ਹਨੇਰੀਆਂ ਚਲਾਉਂਦਾ ਆ ਜਿਹੜੀਆਂ ਲਹਿਰਾਂ ਨੂੰ ਉਭਾਰਦੀਆਂ ਆ, ਬੇੜੀ ਨੂੰ ਉਹ ਜ਼ੋਰ ਮਾਰਦੀਆਂ, ਬੇੜੀ ਡੋਲਦੀ ਆ। ਸੋ ਇਸ ਕਰਕੇ ਕੋਈ ਸਤਾਵਟ ਐਸੀ ਅੱਜ ਤੱਕ ਖੜ੍ਹੀ ਨਹੀਂ ਹੋ ਸਕੀ ਔਰ ਨਾ ਹੀ ਖੜ੍ਹੀ ਹੋ ਸਕਦੀ ਆ ਜਿਹੜੀ ਪਰਮੇਸ਼ਰ ਦੇ ਕੰਟਰੋਲ ਤੋਂ ਬਾਹਰ ਹੋਵੇ ਜਾਂ ਪਰਮੇਸ਼ਰ ਦਾ ਉਹਦੇ ਤੇ ਨਿਯੰਤਰਣ ਨਾ ਹੋਵੇ। ਇਸ ਤਰ੍ਹਾਂ ਦੀ ਕੋਈ ਸਤਾਵਟ ਅੱਜ ਤੱਕ ਕਲੀਸਿਆ 'ਚ ਖੜ੍ਹੀ ਨਹੀਂ ਹੋ ਸਕੀ। ਔਰ ਜਿਸ ਤਰ੍ਹਾਂ ਅਸੀਂ ਪ੍ਰਭੂ ਦੇ ਵਚਨ 'ਚ ਪੜ੍ਹਦੇ ਹਾਂ, ਪਤਰਸ ਜੋ ਆਪਣੀ ਪਹਿਲੀ ਪੱਤਰੀ 4 ਅਧਿਆਇ ਉਸ ਦੀ 12 ਆਇਤ ਵਿੱਚ ਲਿਖਦਾ, "ਹੇ ਪਿਆਰਿਓ, ਜਿਹੜੀ ਬਿਪਤਾ ਦਾ ਲਾਂਬੂ ਤੁਹਾਨੂੰ ਪਰਖਣ ਲਈ ਤੁਹਾਡੇ ਉੱਤੇ ਪਿਆ ਹੋਇਆ ਹੈ, ਉਹਨੂੰ ਅਚਰਜ ਨਾ ਮੰਨੋ ਭਈ ਜੇਕਰ ਤੁਹਾਡੇ ਨਾਲ ਕੋਈ ਅਨੋਖੀ ਗੱਲ ਪਈ ਬੀਤਦੀ ਹੈ।" ਸੋ ਇਹ ਪਤਰਸ ਨੇ ਕਦੋਂ ਇਹ ਚਿੱਠੀ ਲਿਖੀ, ਕਿਹਨਾਂ ਨੂੰ ਲਿਖੀ? ਜਦੋਂ ਨੀਰੋ ਸਮਰਾਟ ਸੀਗਾ, ਜੋ ਕਿ 54 AD ਤੋਂ ਲੈ ਕੇ 68 AD ਤੱਕ ਜੋ ਰਾਜ ਕਰਦਾ ਆ, ਜੋ ਨੀਰੋ ਸਮਰਾਟ ਸੀਗਾ ਜਦੋਂ, ਉਸ ਸਮੇਂ ਉਸਨੇ ਕਲੀਸਿਆ ਦੇ ਵਿੱਚ ਬੇਇੰਤਹਾ ਜੋ ਇੱਕ ਸਤਾਵਟ ਲਿਆਂਦੀ, ਵਿਸ਼ਵਾਸੀਆਂ ਨੂੰ ਜਿੰਦਾ ਜਲਾਇਆ ਗਿਆ, ਬਹੁਤ ਸਤਾਇਆ ਗਿਆ, ਕਤਲੇਆਮ ਹੋਏ। ਉਸ ਸਮੇਂ ਜਦੋਂ ਰੋਮ ਦੇ ਵਿੱਚ ਕਲੀਸਿਆ ਨੂੰ ਬੁਰੀ ਤਰ੍ਹਾਂ ਜਲਾਇਆ ਜਾ ਰਿਹਾ ਸੀ, ਮਾਰਿਆ ਜਾ ਰਿਹਾ ਸੀ, ਉਸ ਸਮੇਂ ਪਤਰਸ ਉਹਨਾਂ ਨੂੰ ਚਿੱਠੀ ਲਿਖਦਾ ਆ, ਰੋਮ ਦੀ ਕਲੀਸਿਆ ਨੂੰ, ਕਿਉਂਕਿ ਉਸ ਜਗ੍ਹਾ ਤੇ ਪਤਰਸ ਇੱਕ ਅੱਛੀ ਸੇਵਾ ਨਿਭਾ ਕੇ ਆਇਆ ਸੀ, ਮਰਕੁਸ ਨੂੰ ਨਾਲ ਲੈ ਕੇ।
ਸੋ ਪਤਰਸ ਨੇ ਇਸ ਸਤਾਵਟ ਦੇ ਦੌਰ 'ਚ ਜਦੋਂ ਚਿੱਠੀ ਲਿਖੀ ਤਾਂ ਉਹ ਕੀ ਕਹਿ ਰਿਹਾ? ਕਹਿੰਦਾ, ਜਿਹੜੀ ਬਿਪਤਾ ਦਾ ਲਾਂਬੂ ਤੁਹਾਨੂੰ ਪਰਖਣ ਲਈ ਤੁਹਾਡੇ ਉੱਤੇ ਪਿਆ ਹੋਇਆ ਹੈ। ਮਤਲਬ ਕੀ ਆ ਕਿ ਪਤਰਸ ਦਾ ਨਜ਼ਰੀਆ ਦੇਖੋ ਉਸ ਸਤਾਵਟ ਨੂੰ ਦੇਖਣ ਦਾ। ਪਤਰਸ ਉਸ ਸਤਾਵਟ ਦੇ ਪਿੱਛੇ ਨੀਰੋ ਸਮਰਾਟ ਨੂੰ ਨਹੀਂ ਦੇਖ ਰਿਹਾ ਤੇ ਨਾ ਹੀ ਲੋਕਾਂ ਦਾ ਧਿਆਨ ਨੀਰੋ ਵੱਲ ਆਕਰਸ਼ਿਤ ਕਰ ਰਿਹਾ ਕਿ ਦੁਸ਼ਟ ਤੁਹਾਨੂੰ ਸਤਾ ਰਿਹਾ ਆ ਜਾਂ ਵੇਖੋ ਸ਼ੈਤਾਨ ਤੁਹਾਡੇ ਖਿਲਾਫ ਇਸ ਤਰ੍ਹਾਂ ਕਰ ਰਿਹਾ ਹੈ। ਉਹ ਸ਼ੈਤਾਨ ਨੂੰ ਡਾਂਟ ਨਹੀਂ ਰਿਹਾ, ਨਾ ਉਹ ਨੀਰੋ ਦੇ ਲਈ ਕੋਈ ਪ੍ਰਾਰਥਨਾ ਕਰ ਰਿਹਾ ਕਿ ਪ੍ਰਭੂ ਇਹਨੂੰ ਮਾਰ ਦੇ, ਇਹਨੂੰ ਸਜ਼ਾ ਦੇਵੇ, ਨਹੀਂ, ਬਲਕਿ ਉਹ ਕਿਹਨੂੰ ਦੇਖ ਰਿਹਾ ਇਸ ਸਤਾਵਟ ਦੇ ਪਿੱਛੇ? ਉਹ ਪਰਮੇਸ਼ਰ ਨੂੰ ਦੇਖ ਰਿਹਾ ਹੈ ਪਤਰਸ। ਔਰ ਲੋਕਾਂ, ਵਿਸ਼ਵਾਸੀਆਂ ਨੂੰ ਵੀ ਉਹ ਇਹੀ ਜਤਾ ਰਿਹਾ ਆ, ਇਹੀ ਅਹਿਸਾਸ ਦਵਾ ਰਿਹਾ ਆ ਕਿ ਇਹ ਸਤਾਵਟ ਨੀਰੋ ਵੱਲੋਂ ਨਹੀਂ ਆ, ਕਿਉਂਕਿ ਨੀਰੋ ਨੇ ਇਹਨਾਂ ਨੂੰ ਨਹੀਂ ਪਰਖਣਾ, ਨੀਰੋ ਤਾਂ ਨਾਸ਼ ਕਰ ਰਿਹਾ ਹੈ। ਪਰ ਉਹ ਕਹਿੰਦਾ ਕਿ ਇਹ ਤੁਹਾਡੇ ਉੱਤੇ ਪਰਖਣ ਲਈ ਇਹ ਪ੍ਰੀਖਿਆ ਆਈ ਆ, ਨਾ ਕਿ ਤੁਹਾਡੇ ਨਾਸ਼ ਵਾਸਤੇ। ਇਸ ਲਈ ਕਹਿੰਦਾ ਕਿ ਹੈਰਾਨ ਨਾ ਹੋਵੋ, ਹੈਰਾਨੀ ਵਾਲੀ ਗੱਲ ਨਹੀਂ ਹੈ ਇਹ, ਇਹ ਕੋਈ ਅਚਰਜ ਦੀ ਗੱਲ ਨਹੀਂ ਹੈ, ਕਿਉਂਕਿ ਕਲੀਸਿਆ ਤਾਂ ਇਸ ਤਰ੍ਹਾਂ ਹੀ ਤਿਆਰ ਹੋਏਗੀ। ਕਲੀਸਿਆ ਦਾ ਤਾਂ ਇਸ ਤਰ੍ਹਾਂ ਦੇ ਦੌਰ ਚੋਂ ਗੁਜ਼ਰਨਾ ਕੰਪਲਸਰੀ ਆ, ਲਾਜ਼ਮੀ ਆ, ਕਿਉਂਕਿ ਖੁਦਾ ਕੁਝ ਸਿਯੋਨ ਦੇ ਪੱਥਰ ਜੋ ਆ ਉਹ ਤਿਆਰ ਕਰ ਰਿਹਾ ਹੈ, ਤਾਂ ਉਹਨਾਂ ਨੂੰ ਤਾਂ ਫਿਰ ਅੱਗ ਦੇ ਵਿੱਚੋਂ ਨਿਕਲਣਾ ਪਏਗਾ। ਸੋ ਇਹ ਆ ਇੱਕ ਨਜ਼ਰੀਆ ਸਤਾਵਟ ਨੂੰ ਦੇਖਣ ਦਾ ਕਿ ਜੋ ਹੋ ਰਿਹਾ ਆ ਉਹਦੇ ਪਿੱਛੇ ਨੀਰੋ ਨਹੀਂ ਆ, ਬਲਕਿ ਉਹਦੇ ਪਿੱਛੇ ਖੁਦਾ ਆ। ਅੱਜ ਜਦੋਂ ਵੀ ਕਦੀ ਕੋਈ ਐਸਾ ਮਨੁੱਖ ਖੜ੍ਹਾ ਹੋ ਜਾਂਦਾ ਹੈ ਜੋ ਕਲੀਸਿਆ ਦੇ ਖਿਲਾਫ ਕੁਝ ਸਾਜ਼ਿਸ਼, ਕੁਝ ਐਸੇ ਪਲਾਨ, ਕੁਝ ਐਸੀਆਂ ਭੜਕਾਊ ਕੁਝ ਸਪੀਚ ਦੇਣੀਆਂ ਸ਼ੁਰੂ ਕਰ ਦਿੰਦਾ ਆ, ਜਿਸ ਤਰ੍ਹਾਂ ਕੋਈ ਵੀ ਮਾਹੌਲ ਜਦੋਂ ਵਿਗੜਦਾ ਆ, ਤਾਂ ਅਕਸਰ ਉਸ ਸਤਾਵਟ ਦੇ ਪਿੱਛੇ ਕਦੀ ਵੀ, ਜ਼ਿਆਦਾਤਰ ਕਲੀਸਿਆ ਜੋ ਆ ਉਹ ਪਰਮੇਸ਼ਰ ਨੂੰ ਦੇਖ ਹੀ ਨਹੀਂ ਪਾਉਂਦੀਆਂ, ਬਲਕਿ ਉਹਨਾਂ ਦਾ ਨਜ਼ਰੀਆ ਸਿਰਫ ਇੱਕ ਸੰਸਾਰਿਕ ਲੋਕਾਂ ਵਾਲਾ ਨਜ਼ਰੀਆ ਹੋ ਜਾਂਦਾ ਆ ਔਰ ਆ ਜਾ ਕੇ ਸਾਰਾ ਉਹਨਾਂ ਦਾ ਗੁੱਸਾ ਉਸ ਮਨੁੱਖ ਦੇ ਉੱਤੇ ਫੁੱਟਦਾ ਆ ਔਰ ਉਹਨਾਂ ਨੂੰ ਲੱਗਦਾ ਸਿਰਫ ਇਹ ਮਨੁੱਖ ਹੀ ਜ਼ਿੰਮੇਵਾਰ ਆ। ਉਹ ਕਦੀ ਵੀ ਉਹਨਾਂ ਲਹਿਰਾਂ ਦੇ ਪਿੱਛੇ ਦੀ ਉਸ ਹਨੇਰੀ ਨੂੰ ਨਹੀਂ ਵੇਖ ਪਾਉਂਦੇ ਔਰ ਉਸ ਹਨੇਰੀ ਦੇ ਉੱਤੇ ਪਰਮੇਸ਼ਰ ਦਾ ਜੋ ਕੰਟਰੋਲ ਆ, ਉਹਨੂੰ ਵੀ ਸਮਝ ਨਹੀਂ ਪਾਉਂਦੇ। ਇਸ ਕਰਕੇ ਪਰਮੇਸ਼ਰ ਦੇ ਹਰ ਇੱਕ ਜਨ ਵਾਸਤੇ, ਕਲੀਸਿਆ ਦਾ ਹਰ ਇੱਕ ਵਿਸ਼ਵਾਸੀ ਦੇ ਲਈ ਇਸ ਭੇਤ ਨੂੰ ਸਮਝਣਾ, ਸਿੱਖਣਾ ਬਹੁਤ ਜ਼ਰੂਰੀ ਆ ਕਿ ਅਗਰ ਲਹਿਰਾਂ ਤੁਹਾਡੇ ਖਿਲਾਫ ਉੱਠ ਰਹੀਆਂ ਆ, ਤਾਂ ਉਹਨਾਂ ਲਹਿਰਾਂ ਦੇ ਪਿੱਛੇ ਦੇਖੋ ਕੌਣ ਆ। ਹਨੇਰੀ ਆ, ਕੋਈ ਅੰਧਕਾਰ ਦੀ ਤਾਕਤ ਕੰਮ ਕਰ ਰਹੀ ਆ, ਔਰ ਉਸ ਅੰਧਕਾਰ ਦੀ ਤਾਕਤ ਦੇ ਉੱਤੇ ਵੀ ਸਾਡਾ ਪਰਮੇਸ਼ਰ ਸਿੰਘਾਸਨ ਦੇ ਉੱਤੇ ਬੈਠਾ ਹਕੂਮਤ ਕਰਦਾ, ਰਾਜ ਕਰਦਾ ਆ। ਸੋ ਇਸ ਲਈ ਪਤਰਸ ਉਹਨਾਂ ਨੂੰ ਜੋ ਆ, ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਨਜ਼ਰੀਆ ਇੱਕ ਅੱਛਾ ਸੈੱਟ ਕਰ ਰਿਹਾ ਆ ਕਿ ਦੇਖੋ, ਇਹਦੇ ਪਿੱਛੇ ਨੀਰੋ ਨਹੀਂ ਆ, ਬਲਕਿ ਇਹਦੇ ਪਿੱਛੇ ਪਰਮੇਸ਼ਰ ਆ, ਔਰ ਪਰਮੇਸ਼ਰ ਬਿਨਾਂ ਵਜ੍ਹਾ ਤੋਂ, ਬਿਨਾਂ ਮਤਲਬ ਤੋਂ ਕਦੀ ਵੀ ਕੁਛ ਨਹੀਂ ਕਰਦਾ। ਅਗਰ ਇੰਨੀ ਭਿਆਨਕ ਸਤਾਵਟ ਤੁਹਾਡੇ ਉੱਤੇ ਆ ਰਹੀ ਆ, ਤਾਂ ਉਹਦੇ ਪਿੱਛੇ ਖੁਦਾ ਦਾ ਇੱਕ ਉਦੇਸ਼ ਆ, ਉਹ ਤੁਹਾਨੂੰ ਪਰਖ ਰਿਹਾ ਆ।
ਔਰ ਜਦੋਂ ਉਹ ਉਹਨਾਂ ਨੂੰ ਇਹ ਗੱਲ ਬੋਲਦਾ ਆ, ਸੋ ਅਗਲੀ ਆਇਤ ਵਿੱਚ ਕੀ ਕਹਿ ਰਿਹਾ ਵਾ ਕਿ ਸਗੋਂ ਜਿੰਨੇ ਕੁ ਤੁਸੀਂ ਮਸੀਹ ਦੇ ਦੁੱਖਾਂ ਵਿੱਚ ਸਾਂਝੀ ਹੋ, ਓਨਾ ਕੁ ਆਨੰਦ ਕਰੋ, ਭਈ ਉਹਦੇ ਤੇਜ ਦੇ ਪ੍ਰਕਾਸ਼ ਹੋਣ ਦੇ ਵੇਲੇ ਵੀ ਤੁਸੀਂ ਡਾਢੇ ਆਨੰਦ ਨਾਲ ਨਿਹਾਲ ਹੋਵੋ। ਸੋ ਇਹ ਕਿੰਨਾ ਇੱਕ ਅਦਭੁਤ ਆ ਇੱਕ ਵਚਨ ਖੁਦਾ ਦਾ। ਦੇਖੋ, ਅੱਜ ਇਹ ਗੱਲ ਬੋਲਣੀ ਕਿੰਨੀ ਮੁਸ਼ਕਲ ਹੋ ਜਾਂਦੀ ਆ ਕੁਝ ਮਨੁੱਖਾਂ ਵਾਸਤੇ, ਪਰ ਸਭ ਤੋਂ ਵੱਡੀ ਚੀਜ਼ ਕਿ ਜੋ ਬੋਲ ਰਿਹਾ ਆ, ਉਹ ਪਤਰਸ ਆ, ਉਹ ਵੀ ਇੱਕ ਸਾਡੇ ਵਰਗਾ ਦੁੱਖ ਸੁੱਖ ਭੋਗਣ ਵਾਲਾ, ਉਹ ਸਧਾਰਨ ਜਿਹਾ ਇੱਕ ਮਨੁੱਖ ਆ, ਜਿਹਨੂੰ ਪਰਮੇਸ਼ਰ ਨੇ ਆਪਣੇ ਹੱਥ ਵਿੱਚ ਲਿਆ ਆ। ਔਰ ਖੁਦਾ ਅਗਰ ਪਤਰਸ ਵਰਗੇ ਇੱਕ ਮਨੁੱਖ ਨੂੰ, ਜੋ ਇੱਕ ਸਧਾਰਨ ਜਿਹਾ ਮਛੁਆਰਾ ਸੀਗਾ, ਅਗਰ ਇਸ ਪ੍ਰਕਾਰ ਦੀ ਮਾਨਸਿਕਤਾ ਬਖਸ਼ ਸਕਦਾ ਆ ਕਿ ਇੰਨੀ ਭਿਆਨਕ ਸਤਾਵਟ ਵਿੱਚ ਵੀ ਉਹਨੇ ਖੁਦਾ ਨੂੰ ਦੇਖਿਆ, ਉਸ ਸਤਾਵਟ ਦੇ ਪਿੱਛੇ ਉਸਨੇ ਉਸ ਉਦੇਸ਼ ਨੂੰ ਸਮਝਿਆ ਕਿ ਇਹ ਪਰਖ ਹੋ ਰਹੀ ਆ, ਔਰ ਉਸ ਤੋਂ ਬਾਅਦ ਉਹ ਉਹਨਾਂ ਨੂੰ ਕੀ ਕਹਿ ਰਿਹਾ ਆ? ਕਹਿੰਦਾ, ਆਨੰਦਿਤ ਹੋਵੋ। ਦੇਖੋ, ਜਦੋਂ ਅਸੀਂ ਇਸ ਪ੍ਰਕਾਰ ਦੀ ਸਤਾਵਟ ਕਿਸੇ ਦੇ ਜੀਵਨ 'ਚ ਦੇਖਾਂਗੇ, ਤਾਂ ਇਹ ਗੱਲ ਬੋਲਣੀ ਕਿੰਨੀ ਮੁਸ਼ਕਲ ਹੈ ਕਿ ਤੂੰ ਆਨੰਦਿਤ ਹੋ। ਉਹ ਵੀ ਕਦੋਂ? ਜਦੋਂ ਵਿਸ਼ਵਾਸੀਆਂ ਨੂੰ ਜਿੰਦਾ ਜਲਾਇਆ ਜਾ ਰਿਹਾ ਹੈ, ਟੱਬਰਾਂ ਦੇ ਟੱਬਰ ਉੱਜੜ ਰਹੇ ਆ। ਪਰ ਅੱਜ ਜਿਹੜੇ ਇੱਕ ਸਧਾਰਨ ਜਿਹੇ ਦੁੱਖ ਸਾਡੇ ਜੀਵਨ 'ਚ ਆਉਂਦੇ ਆ, ਸਧਾਰਨ ਜਿਹਾ ਦੁੱਖ, ਬਿਮਾਰੀਆਂ ਸਾਡੇ ਜੀਵਨ 'ਚ ਆਉਂਦੀਆਂ, ਬੱਚਾ ਅਗਰ ਸਾਡਾ ਹੌਸਪੀਟਲ 'ਚ ਪਹੁੰਚ ਜਾਂਦਾ ਆ, ਤਾਂ ਇਹੋ ਜਿਹੇ ਸਮੇਂ 'ਚ ਵੀ ਅਸੀਂ ਇਹ ਗੱਲ ਇੱਕ ਦੂਸਰੇ ਨੂੰ ਨਹੀਂ ਬੋਲ ਪਾਉਂਦੇ ਕਿ ਤੂੰ ਆਨੰਦਿਤ ਹੋ ਇਸ ਸਮੇਂ, ਜਦੋਂ ਕਿ ਉਹ ਬਹੁਤ ਇੱਕ ਕ੍ਰਿਟੀਕਲ ਕੰਡੀਸ਼ਨ 'ਚੋਂ ਗੁਜ਼ਰ ਰਿਹਾ, ਕ੍ਰਿਟੀਕਲ ਸਿਚੁਏਸ਼ਨ 'ਚੋਂ, ਬਹੁਤ ਗੰਭੀਰ ਸਮੱਸਿਆ 'ਚੋਂ ਗੁਜ਼ਰ ਰਿਹਾ ਆ, ਉਹਦਾ ਦੁੱਖ ਉਹਨੂੰ ਝੰਜੋੜ ਰਿਹਾ ਆ। ਔਰ ਅਜਿਹੇ ਸਮੇਂ ਅਸੀਂ ਸਿਰਫ ਉਸ ਵਿਅਕਤੀ ਨੂੰ ਕੀ ਬੋਲਦੇ ਹਾਂ ਕਿ ਪ੍ਰਭੂ ਜਲਦੀ ਤੈਨੂੰ ਇਹਦੇ ਚੋਂ ਕੱਢੇਗਾ, ਜਲਦੀ ਤੈਨੂੰ ਛੁਟਕਾਰਾ ਦੇਗਾ, ਜਲਦੀ ਤੂੰ ਇੱਕ ਅੱਛੇ, ਇੱਕ ਸੁਖਦਾਇਕ ਦਿਨਾਂ ਦੇ ਵਿੱਚ ਪ੍ਰਵੇਸ਼ ਕਰੇਗਾ ਤੂੰ। ਤੋ ਇਸ ਤਰ੍ਹਾਂ ਦਾ ਹੀ ਅਸੀਂ ਬੋਲਣਾ ਪਸੰਦ ਕਰਦੇ ਹਾਂ, ਇਸ ਤਰ੍ਹਾਂ ਦਾ ਹੀ ਅਗਲਾ ਸੁਣਨਾ ਪਸੰਦ ਕਰਦਾ ਆ। ਔਰ ਇਸ ਤਰ੍ਹਾਂ ਦਾ ਹੀ ਹਰ ਇੱਕ ਮਨੁੱਖ ਇੱਕ ਦੂਜੇ ਨੂੰ ਕਹਿੰਦਾ ਕਿ ਬਸ ਪ੍ਰਭੂ ਤੁਹਾਡੇ ਸਾਰੇ ਦੁੱਖ, ਬਿਮਾਰੀਆਂ, ਤੁਹਾਡੇ ਸਮੱਸਿਆਵਾਂ ਨੂੰ ਦੂਰ ਕਰਨ ਜਾ ਰਿਹਾ, ਔਰ ਲੋਕ ਕਿੰਨੇ ਖੁਸ਼ ਹੋ ਜਾਂਦੇ ਆ। ਪਰ ਪਤਰਸ ਦੇਖੋ, ਪਤਰਸ ਉਹਨਾਂ ਨੂੰ ਇਹ ਨਹੀਂ ਕਹਿ ਰਿਹਾ ਕਿ ਜਲਦੀ ਹੀ ਤੁਹਾਡਾ ਛੁਟਕਾਰਾ ਹੋ ਜਾਏਗਾ, ਜਲਦੀ ਤੁਹਾਨੂੰ ਬਸ ਸੁੱਖ ਦਾ ਇੱਕ ਮਾਹੌਲ ਮਿਲਣ ਜਾ ਰਿਹਾ ਹੈ, ਜਲਦੀ ਤੁਹਾਨੂੰ ਪ੍ਰਭੂ ਇਸ ਸਾਰੇ ਦੁੱਖਾਂ ਚੋਂ ਕੱਢਣ ਜਾ ਰਿਹਾ। ਪਤਰਸ ਚਿੱਠੀ ਲਿਖ ਰਿਹਾ ਤਾਂ ਕੀ ਲਿਖ ਰਿਹਾ? ਉਹ ਕਹਿੰਦਾ, ਤੁਸੀਂ ਆਨੰਦਿਤ ਹੋਵੋ, ਜੇ ਸਾੜ ਰਿਹਾ ਤਾਂ ਕੋਈ ਨਹੀਂ, ਸਾੜੀ ਜਾਣ ਦਿਓ, ਜੇ ਉਹ ਤੁਹਾਨੂੰ ਮਾਰ ਰਿਹਾ ਤਾਂ ਮਾਰੀ ਜਾਣ ਦਿਓ, ਜੇ ਤੁਹਾਨੂੰ ਉਹ ਬੁਰੀ ਤਰ੍ਹਾਂ ਰੌਂਦ ਰਿਹਾ ਤਾਂ ਰੌਂਦੀ ਜਾਣ ਦਿਓ, ਕੋਈ ਗੱਲ ਨਹੀਂ, ਪਰ ਤੁਸੀਂ ਆਨੰਦਿਤ ਹੋਵੋ। ਆਨੰਦਿਤ ਹੋਣ ਦੀ ਅੱਗੇ ਵਜ੍ਹਾ ਵੀ ਉਹ ਦੱਸ ਰਿਹਾ ਆ। ਕਹਿੰਦਾ, ਜਿੰਨੇ ਕੁ ਤੁਸੀਂ ਮਸੀਹ ਦੇ ਦੁੱਖਾਂ ਵਿੱਚ ਸਾਂਝੀ ਹੋ, ਓਨਾ ਕੁ ਆਨੰਦ ਕਰੋ, ਭਈ ਉਹਦੇ ਤੇਜ ਦੇ ਪ੍ਰਕਾਸ਼ ਹੋਣ ਦੇ ਵੇਲੇ ਵੀ ਤੁਸੀਂ ਡਾਢੇ ਆਨੰਦ ਨਾਲ ਨਿਹਾਲ ਹੋਵੋ। ਸੋ ਪਤਰਸ ਜੋ ਆ, ਕਿਤੇ ਨਾ ਕਿਤੇ ਉਹਨਾਂ ਨੂੰ ਕੀ ਦਿਖਾ ਕੇ ਉਹਨਾਂ ਨੂੰ ਆਨੰਦਿਤ ਹੋਣ ਲਈ ਕਹਿ ਰਿਹਾ ਆ? ਭਵਿੱਖ ਦਾ ਇੱਕ ਇਹੋ ਜਿਹਾ ਸਮਾਂ, ਕਹਿੰਦਾ, ਜਿੰਨਾ ਜ਼ਿਆਦਾ ਅੱਜ ਮਸੀਹ ਦੇ ਦੁੱਖਾਂ 'ਚ ਤੁਸੀਂ ਸਾਂਝੀ ਹੋ ਰਹੇ ਜੇ, ਇੰਨੀ ਹੀ ਵੱਡੀ ਮਹਿਮਾ ਦੇ ਵਿੱਚ ਵੀ ਫਿਰ ਤੁਸੀਂ ਸਾਂਝੀ ਹੋਵੋਗੇ। ਉਨਾ ਹੀ ਵੱਡਾ ਪ੍ਰਕਾਸ਼ਨ, ਉਨੀ ਵੱਡੀ ਮਹਿਮਾ, ਜਲਾਲ, ਉਹ ਪਰਮੇਸ਼ਰ ਦਾ ਤੇਜ਼ ਕਿੰਨੀ ਬਹੁਤਾਇਤ ਨਾਲ ਤੁਹਾਡੇ ਉੱਤੇ ਚਮਕੇਗਾ, ਕਿਉਂਕਿ ਅੱਜ ਤੁਸੀਂ ਕਿੰਨੀ ਬੁਰੀ ਮਾਰ ਖਾ ਕੇ ਤੁਸੀਂ ਮਸੀਹੀਅਤ ਦੇ ਵਿੱਚੋਂ ਗੁਜ਼ਰ ਰਹੇ ਜੇ। ਉਹ ਕਹਿੰਦਾ, ਦੇਖੋ, ਤੁਸੀਂ ਤੁਲਨਾ ਕਰ ਲਓ ਥੋੜ੍ਹੀ ਜਿਹੀ, ਇਹਨਾਂ ਦੁੱਖਾਂ ਦੀ ਤੁਲਨਾ ਤੁਸੀਂ ਉਹਨਾਂ ਨਾਲ ਕਰਕੇ ਦੇਖੋ, ਇੱਕ ਮਹਿਮਾ 'ਚ ਪ੍ਰਵੇਸ਼ ਕਰਨ ਜਾ ਰਹੇ ਹੋ ਤੁਸੀਂ। ਜਿਸ ਪ੍ਰਕਾਰ ਪੌਲੁਸ ਜੋ ਆ ਰੋਮੀਆਂ 8 ਅਧਿਆਇ ਉਸ ਦਾ 18 ਵਚਨ 'ਚ ਲਿਖਦਾ ਆ, ਮੇਰੀ ਸਮਝ ਵਿੱਚ ਇਸ ਵਰਤਮਾਨ ਸਮੇਂ ਦੇ ਦੁੱਖ ਉਸ ਪ੍ਰਤਾਪ ਨਾਲ ਜੋ ਸਾਡੀ ਵੱਲ ਪ੍ਰਕਾਸ਼ ਹੋਣ ਵਾਲਾ ਹੈ ਮਿਚਾਉਣ ਦੇ ਯੋਗ ਨਹੀਂ। ਦੇਖੋ, ਪੌਲੁਸ ਜੋ ਆ, ਜੋ ਬੋਲ ਰਿਹਾ, ਉਹ ਕਿੰਨਾ ਅਦਭੁਤ ਆ। ਕਹਿੰਦਾ ਕਿ ਇਸ ਵਰਤਮਾਨ ਸਮੇਂ ਦੇ ਦੁੱਖਾਂ ਨੂੰ ਇੱਕ ਪਾਸੇ ਰੱਖ ਲਓ ਔਰ ਦੂਸਰੇ ਪਾਸੇ ਤੁਸੀਂ ਰੱਖ ਲਓ ਜੋ ਮਹਿਮਾ ਖੁਦਾ ਦੀ ਪ੍ਰਗਟ ਹੋਣ ਵਾਲੀ ਆ ਆਉਣ ਵਾਲੇ ਸਮੇਂ 'ਚ ਸਾਡੇ ਲਈ, ਜੋ ਖੁਦਾ ਦਾ ਤੇਜ ਪ੍ਰਗਟ ਹੋਣ ਜਾ ਰਿਹਾ, ਪ੍ਰਤਾਪ ਸਾਡੇ ਉੱਤੇ ਪ੍ਰਗਟ ਹੋਣ ਜਾ ਰਿਹਾ ਆ, ਜੋ ਅਸੀਂ ਕਲੀਸਿਆ ਜੋ ਉਠਾਏ ਜਾਣ ਵਾਲੇ ਹਾਂ ਅਸੀਂ ਬੱਦਲਾਂ ਤੇ, ਜੋ ਸਵਰਗ ਦੀ ਮਹਿਮਾ 'ਚ ਪ੍ਰਵੇਸ਼ ਕਰਨ ਜਾ ਰਹੇ ਹਾਂ। ਸੋ ਕਹਿੰਦਾ ਇਹਨਾਂ ਦੋਨਾਂ ਚੀਜ਼ਾਂ ਨੂੰ ਆਹਮੋ ਸਾਹਮਣੇ ਰੱਖ ਲਓ, ਇੱਕ ਪਾਸੇ ਦੁੱਖਾਂ ਨੂੰ ਇਸ ਸੰਸਾਰ ਦੇ ਔਰ ਦੂਸਰੇ ਪਾਸੇ ਉਸ ਅਨੰਤ ਕਾਲ ਦੀ ਮਹਿਮਾ ਨੂੰ। ਔਰ ਪੌਲੁਸ ਕਹਿੰਦਾ, ਮੇਰੀ ਸਮਝ ਵਿੱਚ ਇਹਨਾਂ ਦੀ ਆਪਸ ਵਿੱਚ ਕੋਈ ਤੁਲਨਾ ਹੀ ਨਹੀਂ ਹੈਗੀ, ਤੁਲਨਾ ਹੋ ਹੀ ਨਹੀਂ ਸਕਦੀ। ਕਹਿੰਦਾ, ਮੇਰੀ ਸਮਝ ਇਸ ਵਰਤਮਾਨ ਸਮੇਂ ਦੇ ਦੁੱਖ ਜਿਹੜੇ ਆ, ਉਹ ਇਸ ਲਾਇਕ ਹੀ ਨਹੀਂ ਠਹਿਰਦੇ ਕਿ ਮੈਂ ਉਸ ਅਨੰਤ ਕਾਲ ਦੀ ਮਹਿਮਾ ਨਾਲ ਇਹਨਾਂ ਦੀ ਤੁਲਨਾ ਕਰਾਂ। ਮਿਚਾਉਣ ਦੇ ਯੋਗ ਨਹੀਂ ਆ ਇਹ, ਤੁਲਨਾ ਕਰਨ ਦੇ ਯੋਗ ਨਹੀਂ ਆ। ਕਿੱਥੇ 40 ਸਾਲ, 50 ਸਾਲ, 70 ਸਾਲ ਦਾ ਇੱਕ ਜੀਵਨ, ਜਿਸ ਦੇ ਵਿੱਚ ਅਸੀਂ ਹਾਂ ਕੁਝ ਦੁੱਖ ਵੇਖਾਂਗੇ, ਕੁਝ ਸਤਾਵਟ ਵੇਖਾਂਗੇ, ਪਰ ਜਿਸ ਤਰ੍ਹਾਂ ਹੀ ਖਤਮ ਹੋਏਗਾ, ਉਸ ਤੋਂ ਬਾਅਦ ਅਨੰਤ ਕਾਲ ਦੀ ਮਹਿਮਾ ਸਾਡੇ ਲਈ ਤਿਆਰ ਬਰ ਤਿਆਰ ਹੈ। ਸੋ ਇਸ ਕਰਕੇ ਅੱਜ ਸਤਾਵਟ ਨੂੰ ਦੇਖਣ ਦਾ ਨਜ਼ਰੀਆ ਇੱਕ ਵਿਸ਼ਵਾਸੀ ਦਾ ਉਹੀ ਹੋਣਾ ਆ ਜੋ ਪੌਲੁਸ ਦਾ, ਜੋ ਪਤਰਸ ਦਾ ਸੀਗਾ। ਇਹਨਾਂ ਨੂੰ ਸਤਾਵਟ ਕਿਉਂ ਨਹੀਂ ਸੀ ਰੋਕ ਪਾਉਂਦੀ? ਕਿਉਂਕਿ ਇਹਨਾਂ ਦਾ ਨਜ਼ਰੀਆ ਹੀ ਕੁਝ ਹੋਰ ਸੀਗਾ। ਸੋ ਅੱਜ ਹਰ ਵਿਸ਼ਵਾਸੀ ਨੇ ਪਵਿੱਤਰ ਆਤਮਾ ਨਾਲ ਭਰਪੂਰ ਹੋ ਕੇ ਵਚਨ ਨੂੰ ਅੱਛੀ ਤਰ੍ਹਾਂ ਮਨਨ ਕਰਦੇ ਹੋਏ ਇਸ ਨਜ਼ਰੀਏ ਨਾਲ ਖੜ੍ਹਾ ਹੋਣਾ ਹੈ, ਇਸ ਨਜ਼ਰੀਏ ਨਾਲ ਅਸੀਂ ਅੱਗੇ ਵਧਣਾ ਹੈ। ਸੋ ਇਸ ਲਈ ਕਦੀ ਵੀ ਸਾਡਾ ਕੁੜ੍ਹਨਾ, ਸਾਡਾ ਬੁੜਬੁੜਾਉਣਾ, ਸਾਡਾ ਖਿਝਣਾ ਖਪਣਾ ਕਦੀ ਵੀ ਇਹਨਾਂ ਮਨੁੱਖਾਂ ਦੇ ਉੱਤੇ ਨਹੀਂ ਹੋਣਾ ਚਾਹੀਦਾ ਜਿਹੜੇ ਸਾਡੇ ਖਿਲਾਫ ਖੜ੍ਹੇ ਹੁੰਦੇ ਆ, ਕਿਉਂਕਿ ਉਹਦੇ ਪਿੱਛੇ ਕਿਸੇ ਤਾਕਤ ਨੂੰ ਵੇਖੋ, ਉਹਦੇ ਪਿੱਛੇ ਇੱਕ ਅੰਧਕਾਰ ਦੀ ਤਾਕਤ ਨੂੰ ਦੇਖੋ, ਉਹਦੇ ਨਾਲ ਲੜੋ, ਉਹਦੇ ਨਾਲ ਪ੍ਰਾਰਥਨਾ ਦੇ ਦੁਆਰਾ ਲੜੋ, ਉਸ ਨਾਲ ਵਚਨ ਦੇ ਦੁਆਰਾ ਲੜੋ। ਔਰ ਅੰਧਕਾਰ ਦੀ ਤਾਕਤ ਦੀ ਸਭ ਤੋਂ ਵੱਡੀ ਜਿੱਤ ਉਦੋਂ ਹੁੰਦੀ ਆ ਜਦੋਂ ਅਸੀਂ ਸਰੀਰਕ ਲੜਾਈ 'ਚ ਕੁੱਦ ਪੈਂਦੇ ਹਾਂ ਕੁਝ ਮਨੁੱਖਾਂ ਦੇ ਉਕਸਾਉਣ ਤੇ। ਜਦੋਂ ਕੁਝ ਮਨੁੱਖ ਸਾਨੂੰ ਉਕਸਾਉਂਦੇ ਆ, ਤਾਂ ਅਸੀਂ ਉਸ ਅੰਧਕਾਰ ਦੀ ਤਾਕਤ ਤੋਂ ਆਪਣਾ ਧਿਆਨ ਹਟਾ ਕੇ ਅਸੀਂ ਜਦੋਂ ਸਰੀਰਕ ਲੜਾਈ 'ਚ ਆ ਜਾਂਦੇ ਹਾਂ, ਜਿਸ ਸਮੇਂ ਮਸੀਹੀ ਲੋਕ ਜਦੋਂ, ਵਿਸ਼ਵਾਸੀ ਲੋਕ ਜਦੋਂ ਸੜਕਾਂ 'ਤੇ ਰੋਸ ਪ੍ਰਦਰਸ਼ਨ ਕਰਦੇ, ਧਰਨੇ ਪ੍ਰਦਰਸ਼ਨ ਕਰਦੇ ਆ, ਐਸੀ ਹਿੰਸਕ ਕੁਝ ਢੰਗ ਤਰੀਕੇ ਅਪਣਾਉਂਦੇ ਆ, ਤੋ ਉਹ ਹਮੇਸ਼ਾ ਇੱਕ ਤਮਾਸ਼ਾ ਬਣ ਕੇ ਰਹਿ ਜਾਂਦੇ ਆ। ਮਸੀਹੀ ਸਮਾਜ ਦੇ ਵਿੱਚ ਤਮਾਸ਼ਾ ਬਣ ਕੇ ਰਹਿ ਜਾਂਦੇ ਆ, ਆਤਮਿਕ ਸਮਾਜ ਦੇ ਵਿੱਚ ਇੱਕ ਤਮਾਸ਼ਾ ਬਣ ਜਾਂਦੇ ਆ। ਸ਼ੈਤਾਨ ਦੇ ਲਈ ਹੱਸਦਾ ਆ ਅੰਧਕਾਰ ਦਾ ਮਹਾਰਾਜਾ ਉਹਨਾਂ ਮਸੀਹੀ ਲੋਕਾਂ ਦੇ ਉੱਤੇ ਜਿਹੜੇ ਆਪਣੀ ਆਤਮਿਕ ਲੜਾਈ ਛੱਡ ਕੇ ਉਹ ਇੱਕ ਸਰੀਰਕ ਲੜਾਈ ਦੇ ਵਿੱਚ ਕੁੱਦ ਪੈਂਦੇ ਆ। ਇਹੀ ਤਾਂ ਉਹ ਚਾਹੁੰਦਾ ਆ। ਪਰ ਜਿਸ ਸਮੇਂ ਅਸੀਂ ਇੱਕ ਗੱਲ ਤੇ ਥੱਪੜ ਖਾ ਕੇ ਜਦੋਂ ਦੂਜੀ ਗੱਲ ਅੱਗੇ ਕਰਨਾ ਸਿੱਖ ਜਾਂਦੇ ਆ ਨਾ, ਉਸ ਸਮੇਂ ਅੰਧਕਾਰ ਦੀ ਤਾਕਤ ਧੂੜ ਚੱਟਣ ਲਈ ਮਜਬੂਰ ਹੋ ਜਾਂਦੀ ਆ ਸਾਡੇ ਅੱਗੇ। ਉਸ ਸਮੇਂ ਅਸੀਂ ਉਹਨੂੰ ਧੂੜ ਚਟਾਉਣ ਦੇ ਯੋਗ ਹੋ ਜਾਂਦੇ ਹਾਂ। ਉਸ ਸਮੇਂ ਸਾਡਾ ਹੱਥ ਉਹਦੀ ਧੌਣ ਦੇ ਉੱਤੇ ਹੁੰਦਾ, ਇਸ ਤਰ੍ਹਾਂ ਪ੍ਰਭੂ ਦੇ ਵਚਨ 'ਚ ਲਿਖਿਆ ਆ। ਉਤਪਤ ਦੀ ਕਿਤਾਬ ਉਸ ਦਾ 49 ਅਧਿਆਏ ਉਸ ਦਾ 8 ਵਚਨ 'ਚ ਲਿਖਿਆ, "ਹੇ ਯਹੂਦਾ, ਤੇਰੇ ਭਰਾ ਤੈਨੂੰ ਸਲਾਹੁਣਗੇ, ਤੇਰਾ ਹੱਥ ਤੇਰੇ ਵੈਰੀਆਂ ਦੀ ਧੌਣ ਉੱਤੇ ਹੋਵੇਗਾ।" ਦੇਖੋ, ਜਿਸ ਸਮੇਂ ਅਸੀਂ ਪ੍ਰਭੂ ਯੀਸ਼ੂ ਮਸੀਹ ਦੀ ਸਿੱਖਿਆ ਨੂੰ ਅਪਣਾਉਂਦੇ ਹੋਏ ਜਦੋਂ ਮਾਫ ਕਰ ਦਿੰਦੇ ਹਾਂ, ਜਿਸ ਪ੍ਰਕਾਰ ਗ੍ਰਾਹਮ ਸਟੇਨ ਦੀ ਪਤਨੀ ਨੇ ਉਹਨਾਂ ਲੋਕਾਂ ਨੂੰ ਮਾਫ ਕਰ ਦਿੱਤਾ ਜਿਨ੍ਹਾਂ ਨੇ ਉਸਦੇ ਪਤੀ ਨੂੰ ਜ਼ਿੰਦਾ ਜਲਾਇਆ ਔਰ ਉਸਦੇ ਦੋ ਬੇਟਿਆਂ ਨੂੰ ਜ਼ਿੰਦਾ ਜਲਾਇਆ ਕਾਰ ਦੇ ਵਿੱਚ, ਔਰ ਉਸਨੇ ਮਾਫ ਕੀਤਾ, ਇਹ ਬੋਲਤੇ ਹੋਏ ਉਸਨੇ ਮਾਫ ਕੀਤਾ। ਕਹਿੰਦੀ, "ਅਸੀਂ ਨਫ਼ਰਤ ਨੂੰ ਜਲਾਵਾਂਗੇ, ਨਫ਼ਰਤ ਕਰਨ ਵਾਲਿਆਂ ਨੂੰ ਨਹੀਂ।" ਸੋ ਅਜਿਹੇ ਮੌਕੇ ਦੇ ਉੱਤੇ, ਅਜਿਹੇ ਫੈਸਲੇ ਦੇ ਦੁਆਰਾ ਅੰਧਕਾਰ ਦੀ ਤਾਕਤ ਨੂੰ ਅਸੀਂ ਧੂੜ ਚਟਾਉਂਦੇ ਹਾਂ ਉਸ ਆਤਮਿਕ ਲੜਾਈ 'ਚ, ਉਸ ਜੰਗ ਦੇ ਮੈਦਾਨ 'ਚ। ਸਾਡਾ ਹੱਥ ਉਸ ਅੰਧਕਾਰ ਦੇ ਮਹਾਰਾਜੇ ਦੀ ਧੌਣ ਦੇ ਉੱਤੇ ਹੁੰਦਾ ਆ, ਜਿਸ ਤਰ੍ਹਾਂ ਪ੍ਰਭੂ ਦੇ ਵਚਨ 'ਚ ਲਿਖਿਆ, "ਤੇਰਾ ਹੱਥ ਤੇਰੇ ਵੈਰੀਆਂ ਦੀ ਧੌਣ ਤੇ ਹੋਵੇਗਾ।" ਪਰ ਜਿਸ ਸਮੇਂ ਅਸੀਂ ਵੀ ਉਸੇ ਸਰੀਰਕ ਲੜਾਈ 'ਚ ਕੁੱਦ ਪੈਂਦੇ ਹਾਂ, ਬਦਲੇ ਦੀ ਮੰਗ ਕਰਦੇ ਹੋਏ, ਨਿਆਂ ਦੀ ਮੰਗ ਕਰਦੇ ਹੋਏ, ਜਦੋਂ ਅਸੀਂ ਵੀ ਉਸੇ ਲੜਾਈ 'ਚ ਆ ਜਾਂਦੇ ਹਾਂ, ਤਾਂ ਸਾਡਾ ਹੱਥ ਵੈਰੀ ਦੀ ਧੌਣ ਤੇ ਨਹੀਂ, ਬਲਕਿ ਵੈਰੀ ਦਾ ਹੱਥ ਸਾਡੀ ਧੌਣ ਦੇ ਉੱਤੇ ਹੁੰਦਾ ਆ। ਸੋ ਇਸ ਲਈ ਇਸ ਵਚਨ ਦੇ ਦੁਆਰਾ ਅਸੀਂ ਜੋ ਸਿੱਖਦੇ ਹਾਂ ਕਿ ਜੋ ਲਹਿਰਾਂ ਉੱਠ ਰਹੀਆਂ ਆ, ਉਹ ਕਦੀ ਵੀ ਆਪਣੇ ਆਪ ਨਹੀਂ ਉੱਠਦੀਆਂ, ਬਲਕਿ ਉਹਨਾਂ ਦੇ ਪਿੱਛੇ ਇੱਕ ਤਾਕਤ ਕੰਮ ਕਰ ਰਹੀ ਹੁੰਦੀ ਆ। ਤੇਜ਼ ਹਵਾਵਾਂ, ਤੇਜ਼ ਹਨੇਰੀਆਂ, ਔਰ ਉਹਨਾਂ ਤੇਜ਼ ਹਨੇਰੀਆਂ ਦੇ ਉੱਤੇ ਵੀ ਪਰਮੇਸ਼ਰ ਦਾ ਇੱਕ ਕੰਟਰੋਲ ਹੁੰਦਾ ਹੈ। ਸੋ ਇਸੇ ਪ੍ਰਕਾਰ ਸਾਡੇ ਵਿਰੋਧ 'ਚ ਉੱਠਣ ਵਾਲੇ ਮਨੁੱਖ ਜਾਂ ਕੋਈ ਸਤਾਵਟ, ਉਹਦੇ ਪਿੱਛੇ ਇੱਕ ਅੰਧਕਾਰ ਦੀ ਤਾਕਤ ਕੰਮ ਕਰ ਰਹੀ ਹੁੰਦੀ ਹੈ, ਜੋ ਲੋਕਾਂ ਨੂੰ ਉਭਾਰਦੀ ਹੈ ਸਾਡੇ ਖਿਲਾਫ।
ਔਰ ਉਸ ਅੰਧਕਾਰ ਦੀ ਤਾਕਤ ਦੇ ਉੱਤੇ ਵੀ ਸਾਡਾ ਪਰਮੇਸ਼ਰ ਰਾਜ ਕਰਦਾ ਹੈ, ਹਕੂਮਤ ਕਰਦਾ ਹੈ। ਇਸ ਲਈ ਅਸੀਂ ਹਰ ਸਤਾਵਟ ਨੂੰ ਇਸ ਨਜ਼ਰ ਨਾਲ ਦੇਖਦੇ ਹੋਏ ਅਸੀਂ ਅੱਗੇ ਹੀ ਵੱਧਦੇ ਜਾਣਾ ਆ ਔਰ ਆਪਣੀ ਦੌੜ ਨੂੰ ਪੂਰਾ ਕਰਨਾ ਹੈ। ਸੋ ਪ੍ਰਭੂ ਇਸ ਵਚਨ ਦੇ ਰਾਹੀਂ ਸਾਨੂੰ ਆਸ਼ੀਸ਼ ਦੇਵੇ। ਅਗਰ ਸੱਚਮੁੱਚ ਅਸੀਂ ਇਸ ਵਚਨ ਦੇ ਦੁਆਰਾ ਆਸ਼ੀਸ਼ ਪਾਉਂਦੇ ਹਾਂ, ਤਾਂ ਜ਼ਰੂਰ ਤੁਸੀਂ ਕਮੈਂਟ ਬਾਕਸ ਵਿੱਚ ਆਮੀਨ ਟਾਈਪ ਕਰੋ ਔਰ ਦੂਸਰਿਆਂ ਨਾਲ ਇਸ ਵਚਨ ਨੂੰ ਸਾਂਝਾ ਕਰੋ। ਪ੍ਰਭੂ ਸਾਨੂੰ ਸਭ ਨੂੰ ਆਸ਼ੀਸ਼ ਦੇਵੇ। ਆਮੀਨ।